ਤੂੰ ਚੌੜਾ ਕਰਦਾ ਹੈ?
ਹਾਂਜੀ।
ਕਿਹੜੀਆਂ ਕਿਹੜੀਆਂ ਕਰਦਾ?
ਨੱਚਦਾ ਟੱਪਦਾ ਰਹਿੰਦਾ।
ਨੱਚਦਾ ਟੱਪਦਾ ਰਹਿੰਦਾ।
ਹਾਂਜੀ।
ਦਾਦੀ ਤੈਨੂੰ ਕਿਸ ਕਿਸ ਗੱਲਾਂ ਤੋਂ ਰੋਕਦੀ ਹੈ?
ਵੀ ਸ਼ਰਾਰਤ ਨਹੀਂ ਕਰਨੀ।
ਸ਼ਰਾਰਤ ਨਹੀਂ ਕਰਨੀ। ਕਿਉਂ ਰੋਕਦੀ ਹੈ?
ਵੀ ਫਿਰ ਗਾਲਾਂ ਪੈਂਦੀਆਂ।
ਗਾਲਾਂ ਪੈਂਦੀਆਂ। ਨਹੀਂ, ਕਬੱਡੀ ਵਾਲਾ ਪਲੇਅਰ ਪਤਾ ਕਿਸੇ ਨੂੰ ਕੋਈ? ਹਾਂ, ਨਹੀਂ ਪਤਾ। ਰੋਮਨ ਰੇਂਜ ਕਿਹਨੂੰ ਕਿਹਨੂੰ ਪਤਾ?
ਅੰਡਰਟੇਕਰ ਵਧੀਆ, ਅੰਡਰਟੇਕਰ।
ਅੰਡਰਟੇਕਰ ਵੀ ਪਤਾ।
ਅੰਡਰਟੇਕਰ।
ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਆ, ਨੱਚਣ ਕੁੱਦਣ ਮਨ ਮਨ ਕਾ ਚਾਉ। ਅਤੇ ਅੱਜ ਕੱਲ੍ਹ ਇਹ ਚੀਜ਼ਾਂ ਦਾ ਗਾਇਬ ਹੁੰਦੀਆਂ ਜਾ ਰਹੀਆਂ ਨਾ, ਨੱਚਣਾ ਕੁੱਦਣਾ।
ਜਦੋਂ ਆਪਣਾ ਮੁੰਡਾ ਬਾਹਰ ਤੋਰਿਆ ਸੀ, ਉਹਦੀ ਫਿਕਰ ਕਿੰਨੀ ਹੁੰਦੀ ਹੈ, ਹਨਾ? ਮਾਂ ਕਿੰਨੀ ਫਿਕਰ ਕਰਦੀ ਹੋਏਗੀ ਵੀ ਬਗਾਨੇ ਮੁਲਕ 'ਚ ਆਪਣਾ ਮੁੰਡਾ ਤੋਰਦੇ ਆ, ਹਨਾ? ਇਹ ਨਹੀਂ ਪਤਾ ਵੀ ਕਦੋਂ ਉੱਥੇ ਕੀ ਹੁੰਦਾ।
ਨਹੀਂ, ਉੱਥੇ ਆਏ ਆ ਵੀਰੇ, ਫਿਰ ਹੁਣ ਉਰੇ ਸਰਕਾਰਾਂ ਦਾ ਬੁਰਾ ਹਾਲ ਹੈ ਨਾ। ਸਰਕਾਰਾਂ ਹੁਣ ਬੱਚੇ ਪੜ੍ਹ ਲਏ, ਉਹ ਕੋਈ ਜ਼ਿਆਦਾ ਕੰਮ ਹੋਰ ਕੋਈ ਇਹਨੂੰ ਪਸੰਦ ਨਹੀਂ ਕਰਦੇ ਨਾ ਸਾਡੇ ਵਾਲੇ ਖੇਤੀ ਵਾਲੇ ਕੰਮਾਂ ਨੂੰ। ਅਸੀਂ ਆਪਣੀ ਉਮਰ 'ਚ ਤਾਂ ਬਥੇਰਾ ਜੋ ਹੈਗਾ ਕਰਦੇ ਰਹੇ ਜੀ ਹੁਣ ਤੱਕ। ਅਸੀਂ ਤਾਂ ਹੁਣ ਵੀ ਪੰਪ ਚੱਕ ਲੈਂਦੇ ਹਾਂ ਭਈਏ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ ਪਿੰਡੋ ਪਿੰਡ। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਕਰਤਾਰਪੁਰ ਵਿਖੇ। ਗੱਲਬਾਤ ਕਰਾਵਾਂਗੇ ਬਜ਼ੁਰਗਾਂ ਨਾਲ ਤੇ ਬੱਚਿਆਂ ਨਾਲ। ਆਓ ਫਿਰ ਚੱਲਦੇ ਹਾਂ ਪਿੰਡ ਕਰਤਾਰਪੁਰ 'ਚ। ਕਹਿੰਦੇ ਬੱਚੇ ਮੰਨ ਕੇ ਸੱਚੇ, ਸਕੂਲ ਦੀ ਛੁੱਟੀ ਹੋ ਸਕਦੀ ਹੈ, ਆਪਾਂ ਬੱਚੇ ਫੜ ਲੈਣੇ। ਅੱਜ ਮੈਂ ਕਿਹਾ ਬਜ਼ੁਰਗਾਂ ਨਾਲ ਤਾਂ ਗੱਲ ਕਰਾਉਂਦੇ ਹੀ ਆ, ਜੇ ਬੱਚਿਆਂ ਨਾਲ ਕਰਾਉਂਦੇ ਆ। ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੁੰਦਾ ਕਿ ਸਤਿ ਸ਼੍ਰੀ ਅਕਾਲ ਹੁੰਦਾ?
ਸਤਿ ਸ੍ਰੀ ਅਕਾਲ।
ਅੱਛਾ, ਕੀ ਨਾਮ ਹੈ?
ਹਰਭਜਨ ਸਿੰਘ।
ਹਰਭਜਨ ਸਿੰਘ। ਹਾਂ, ਫਿਰ ਸਿੰਘ ਆ ਹੈਂ?
ਹਾਂਜੀ।
ਸਿੰਘ ਨਾਲ ਜੋੜੀ ਜੱਚਦੀ ਹੈ ਕੌਰ ਦੀ?
ਹਾਂਜੀ।
ਜੱਚੇਗੀ।
ਹਾਂਜੀ।
ਅੱਛਾ, ਕੀ ਹਾਲ ਚਾਲ ਹੈ ਤੇਰਾ? ਵਧੀਆ ਆ, ਠੀਕ ਠਾਕ ਆ, ਓਕੇ ਰਿਪੋਰਟ ਆ, ਹੈਨਾ? ਕੁੱਟ ਵਗੈਰਾ ਤਾਂ ਨਹੀਂ ਖਾ ਕੇ ਆਇਆ ਸਵੇਰੇ ਸਵੇਰੇ?
ਨਾ ਜੀ।
ਹੈਂ?
ਨਾ ਜੀ।
ਖਾਂਦਾ ਵੈਸੇ?
ਨਾ ਜੀ।
ਮੰਮੀ ਡੈਡੀ ਕੁੱਟਦੇ ਨੇ?
ਹਾਂਜੀ।
ਕਿਉਂ?
ਗਲਾਈ ਕਰਦੇ।
ਹੈਂ?
ਗਲਾਈ ਕਰਦੇ।
ਕੀ ਕਰਦੇ ਆ?
ਗਲਾਈ।
ਗਲਾਈ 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 ਕੀ? ਹੈਂ?
ਸ਼ਰਾਰਤ ਸ਼ਰਾਰਤ ਕਰਦੇ।
ਤੇਰਾ ਚੌੜ ਕਰਦੇ ਆ। ਤੂੰ ਤੂੰ ਚੌੜਾ ਕਰਦਾ ਹੈ?
ਹਾਂਜੀ।
ਕਿਹੜੀ ਕਿਹੜੀ ਕਰਦਾ?
ਨੱਚਦਾ ਟੱਪਦਾ ਰਹਿੰਦਾ।
ਨੱਚਦਾ ਟੱਪਦਾ ਰਹਿੰਦਾ।
ਹਾਂਜੀ।
ਅੱਛਾ, ਇੱਕ ਗੱਲ ਦੱਸ, ਮੰਮੀ ਡੈਡੀ ਦੀ ਲੜਾਈ ਹੁੰਦੀ ਹੈ ਆਪਸ 'ਚ?
ਹਾਂਜੀ।
ਮੰਮੀ ਜ਼ਿਆਦਾ ਲੜਦੀ ਹੈ ਕਿ ਡੈਡੀ?
ਡੈਡੀ।
ਕਿਉਂ?
ਦਾਰੂ ਪੀ ਕੇ।
ਦਾਰੂ ਪੀਂਦਾ। ਅੱਛਾ, ਡੈਡੀ ਦਾਰੂ ਪੀਂਦਾ ਹੈ, ਡੈਡੀ ਨੂੰ ਕਦੇ ਕਿਹਾ ਨਹੀਂ ਤੂੰ ਵੀ ਡੈਡੀ ਦਾਰੂ ਕਿਉਂ ਪੀਂਦੇ ਹੋ, ਗੰਦੀ ਹੁੰਦੀ ਹੈ, ਇਹ ਤਾਂ ਨਹੀਂ ਪੀਣੀ ਚਾਹੀਦੀ?
ਨਾ ਜੀ, ਕਿਹਾ ਨਹੀਂ।
ਹੂੰ?
ਕਿਹਾ ਨਹੀਂ।
ਜੇ ਤੂੰ ਆਪਣੇ ਡੈਡੀ ਨੂੰ ਕਹੇਂਗਾ ਵੀ ਡੈਡੀ ਦਾਰੂ ਨਾ ਪੀਓ, ਹਨਾ, ਇਹ ਚੀਜ਼ ਸਹੀ ਨਹੀਂ ਹੁੰਦੀ, ਡੈਡੀ ਤੇਰੀ ਮੰਨਣਗੇ ਨਾ?
ਹਾਂਜੀ।
ਘਰ ਜਾ ਕੇ ਅੱਜ ਫੇਂਗਾ ਕਹੇਂਗਾ ਫਿਰ ਡੈਡੀ ਨੂੰ?
ਹਾਂਜੀ।
ਹੂੰ, ਕਿ ਡੈਡੀ ਵੀ ਦਾਰੂ ਨਹੀਂ ਪੀਦੀ ਹੁੰਦੀ, ਹਨਾ, ਵੀ ਮੰਮੀ ਵੀ ਖੁਸ਼ ਰਹਿਣਗੇ ਤੇ ਆਪਾਂ ਨੂੰ ਕੁੱਟਣਗੇ ਵੀ ਘੱਟ, ਹੈਨਾ?
ਠੀਕ ਹੈ।
ਅੱਛਾ, ਦੰਦ ਚਾਕਲੇਟ ਕਰਕੇ ਪੀਲੇ ਹੋਏ ਨੇ ਕਿ ਬਰੱਸ਼ ਨਹੀਂ ਕਰਕੇ ਆਇਆ ਤੂੰ?
ਚਗਲੇ।
ਹੈਂ?
ਚਕਲੇਟ।
ਚਾਕਲੇਟ। ਗਾਣੇ ਗੁਣੇ ਸੁਣਦਾ?
ਹਾਂਜੀ।
ਕਿਹਦਾ ਸੁਣਦਾ?
ਕਰਨ ਔਜਲੇ।
ਹੈਂ?
ਕਰਨ ਔਜਲਾ।
ਕਰਨ ਔਜਲਾ। ਹੈਂ, ਕਹਿੰਦੇ ਔਜਲਾ ਔਜਲਾ ਹੋਈ ਪਈ ਆ ਫਿਰ, ਹੈਨਾ? ਸੁਣਾ ਦੇ ਫਿਰ ਯਾਰ ਇੱਕ ਅੱਧਾ ਮੈਨੂੰ ਵੀ।
ਆਂਦੇ।
ਆਂਦੇ ਨਹੀਂ? ਕਿਹਦਾ ਆਂਦਾ ਹੈ? ਜਿਹਦਾ ਆਂਦਾ ਉਹ ਸੁਣਾ ਦੇ।
ਆਂਦਾ ਨਹੀਂ ਕਿਤੇ।
ਦਸ ਪੁੱਤ ਕਹਿੰਦਾ ਆਂਦਾ ਯਾਰ, ਸੁਣਾ ਦੇ।
ਆਂਦਾ ਨਹੀਂ ਵੀਰੇ।
ਹੈਂ, ਤੈਨੂੰ ਆਂਦਾ? ਇੱਧਰ ਆ, ਨਾਲ ਨਾਲ ਗਾਏਗਾ, ਠੀਕ ਹੈ? ਸਾਰੇ ਗਾਣਗੇ ਤੇਰੇ, ਠੀਕ ਹੈ? ਤੈਨੂੰ ਆਂਦਾ? ਆਂਦਾ ਨਾ, ਤੈਂ ਤੂੰ ਬੋਲਿਆ। ਮੂਸੇ ਵਾਲੇ ਦਾ ਫੈਨ ਹੈ ਵੈਸੇ? ਹੂੰ? ਸੁਣਦਾ ਮੂਸੇ ਵਾਲੇ ਨੂੰ? ਸੁਣਾ ਦੇ ਫਿਰ, ਚੱਲ ਸੁਣਾ ਦੇ, ਸਟਾਰਟ ਕਰ ਕਰ ਕਰ।
ਇਹ ਵੀ ਬੋਲੂਗਾ।
ਹਾਂ, ਇਹ ਵੀ ਬੋਲੂਗਾ, ਬੋਲੂਗਾ ਨਾ? ਹਾਂ, ਬੋਲੂਗਾ।
ਦਸ ਪੁੱਤ ਤੇਰਾ ਹੈੱਡ
ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਣ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨੇ ਆਏ ਇਹਦੇ ਭੁੱਖੇ ਫੈਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤਾਂ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਚ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਤਾਲੀਆਂ ਮਾਰੋ ਯਾਰ, ਯਾਰ ਸੋਹਣਾ ਗਾਇਆ ਇਹਨੇ। ਠੀਕ ਆ। ਅੱਛਾ, ਇੱਧਰ ਆਇਓ ਦੋਨੋਂ, ਤੁਸੀਂ ਯਾਰ ਦੋਸਤ ਹੋ ਦੋਨੋਂ?
ਹਾਂਜੀ।
ਪੱਕੇ?
ਹਾਂਜੀ।
ਅੱਛਾ, ਜੇ ਇਹਨੇ ਕਹਿਤਾ ਵੀ ਯਾਰ ਲੜਾਈ ਪੈ ਗਈ, ਖੜਨਾ ਪੈਣਾ, ਖੜੇਗਾ?
ਹਾਂਜੀ।
ਹੈਂ, ਖੜੇਗਾ? ਯਾਰੀ ਦੋਸਤੀ ਕਿਵੇਂ ਦੇਖਦਾ, ਵੱ- ਵੱਡੇ ਹੋਣ ਤੱਕ ਨਾਲ ਰੱਖਣ ਰਹਿਣਾ ਚਾਹੁੰਦਾ ਹੈ ਕਿ ਬਸ ਹੁਣੇ ਇਹੀ ਛੋਟੀ ਮੋਟੀ ਯਾਰੀ ਦੋਸਤੀ ਰੱਖਣੀ ਹੈ?
ਬੜੇ ਹੁੰਦੇ ਤੱਕ।
ਬੜੇ ਹੁੰਦੇ ਤੱਕ। ਕੀ ਕਰੇਗਾ ਇਹਦੇ ਲਈ ਜੇ ਜ਼ਿੰਦਗੀ 'ਚ ਕੁਝ ਕਰਨਾ ਹੋਵੇ? ਹੂੰ? ਅੱਛਾ, ਜੇ ਇਹਨੂੰ ਕੋਈ ਕੁੜੀ ਪਸੰਦ ਆ ਗਈ, ਉਹ ਤੈਨੂੰ ਹੀ ਪਸੰਦ ਹੋਵੇ, ਫੇਰ ਦੱਸ? ਕਦੇ ਇਹਦੀ ਮੰਮੀ ਡੈਡੀ ਤੋਂ ਤੈਨੂੰ ਗਾਲਾਂ ਗੁਲਾਂ ਪਈਆਂ ਵੀ ਟਿਕ ਜਿਆ ਕਰ ਘਰੇ, ਤੂੰ ਮੇਰੇ ਮੁੰਡੇ ਨੂੰ ਟੇਕਣ ਨਹੀਂ ਦਿੰਦਾ? ਹੈਂ?
ਹਾਂਜੀ।
ਤੈਨੂੰ ਪਈ ਹੋਣੀ?
ਹਾਂਜੀ।
ਕਿਉਂ, ਵਧੀਆ ਹੋ ਦੋਨੋਂ?
ਹਾਂਜੀ।
ਹੈਂ? ਖੇਡਣ ਜਾਂਦੇ ਹੋ ਇਕੱਠੇ, ਜਾਂਦੇ ਹੋ ਖੇਡਣ?
ਇਹਦਾ ਡੈਡੀ ਮੇਰਾ ਡੈਡੀ ਦੋਸਤ ਆ ਦੋਨੇ।
ਆ ਇਹਦਾ ਡੈਡੀ, ਇਹਦਾ ਮੇਰਾ ਡੈਡੀ ਦੋਸਤ ਆ। ਤੁਸੀਂ ਵੀ ਫਿਰ ਦੋਸਤ ਹੀ ਰਹੋਗੇ, ਹੈਨਾ? ਮਤਲਬ ਪੈਗ ਪੁੱਗ ਇਕੱਠੇ ਲੱਗਦੇ ਆ ਡੈਡੀ?
ਨਾ ਜੀ।
ਹਾਂਜੀ।
ਨਾ ਜੀ।
ਹੈਂ?
ਨਾ ਜੀ।
ਨਾ ਜੀ। ਅੱਛਾ, ਇੱਕ ਗੱਲ ਪੁੱਛਾਂ, ਤੇਰੀ ਮੰਮੀ ਡੈਡੀ ਲੜਦੇ? ਮੰਮੀ ਡੈਡੀ ਲੜਦੇ ਨੇ?
ਹਾਂਜੀ।
ਕਿੰਨਾ ਲੜਦੇ ਨੇ?
ਘੱਟ ਵੱਧ ਕਦੇ ਕਦੇ ਲੜਦੇ ਆ ਜੀ।
ਕਦੇ ਕਦੇ। ਅੱਛਾ, ਕਦੇ ਐ ਹੋਇਆ ਵੀ ਮੰਮੀ ਡੈਡੀ ਲੜਦੇ ਹੋਣ, ਵਿੱਚ ਤੇਰੇ ਐਂ ਪੈ ਗਈ ਹੋਵੇ?
ਨਾ ਜੀ।
ਐਂ ਰਗੜਿਆ ਗਿਆ ਹੋਵੇ?
ਨਾ ਜੀ।
ਇਹਦੇ ਨਾਲ ਤਾਂ ਹੋਇਆ ਹੋਏਗਾ?
ਨਾ ਜੀ, ਨਾ ਜੀ।
ਨਾ ਜੀ। ਤੈਂ ਉਧਰ ਨੂੰ ਮੂੰਹ ਕਰਕੇ ਹੱਸਿਆ ਸੀਗਾ।
ਹੋਇਆ ਨਹੀਂ। ਨਾ ਜੀ।
ਅੱਛਾ ਅੱਛਾ, ਤੁਹਾਡੀ ਕਲਾਸ 'ਚ ਸ਼ਰਾਰਤੀ ਕਿਹੜਾ ਸਭ ਤੋਂ ਜ਼ਿਆਦਾ? ਆ ਰਿਹਾ ਸ਼ਰਾਰਤੀ, ਸ਼ਰਾਰਤੀ ਤੂੰ ਆਇਆ ਯਾਰ, ਆਇਆ ਆਇਆ, ਕੋਈ ਗੱਲ ਨਹੀਂ, ਇੱਧਰ ਆ, ਆ ਜਾ, ਆ ਜਾ। ਅੱਛਾ, ਕੀ ਨਾਮ ਹੈ ਤੇਰਾ?
ਸਹਿਜਦੀਪ ਸਿੰਘ।
ਸਹਿਜਦੀਪ ਸਿੰਘ। ਗੁਰਦੁਆਰੇ ਜਾਣਾ?
ਹੂੰ।
ਹੂੰ, ਰੋਜ਼ ਜਾਣਾ?
ਕਦੇ ਕਦੇ ਜਾਂਦਾ।
ਕਦੇ ਕਦੇ। ਕਦੇ ਕਦੇ ਬਾਬਾ ਜੀ ਤੋਂ ਕੁਝ ਮੰਗਣ ਲਈ ਜਾਂਦਾ ਹੈ ਕਿ ਬਸ ਮਨ ਕਰਦਾ ਹੈ?
ਮੰਗ ਲਈ ਜਾਂਦਾ।
ਮੰਗਣ ਲਈ। ਕੀ ਮੰਗਦਾ ਹੈ ਬਾਬਾ ਜੀ ਤੋਂ?
ਅਰਦਾਸ ਮੰਗਦਾ ਨਹੀਂ, ਦੁਆ ਮੰਗਦਾ।
ਦੁਆ ਮੰਗਦਾ ਹੈ। ਕਿਸ ਚੀਜ਼ ਦੀ?
ਵੀ ਬੜੇ ਹੋ ਗਏ ਕਿ ਨਾਮ ਮੰਮੀ ਪਾਪਾ ਦਾ ਨਾਮ ਰੋਸ਼ਨ ਕਰਾਂ।
ਮੰਮੀ ਪਾਪਾ ਦਾ ਨਾਮ ਰੋਸ਼ਨ ਕਰਾਂ। ਵੈਸੇ ਇੱਕ ਗੱਲ ਦੱਸ, ਸ਼ਰਾਰਤ ਐਵੇਂ ਦੀ ਕਰਨੀ ਚਾਹੀਦੀ ਆ ਕਿ ਮੰਮੀ ਡੈਡੀ ਨੂੰ ਕੋਈ ਨੁਕਸਾਨ ਹੋਵੇ?
ਐਸੇ ਨਹੀਂ ਕਰਨੀ ਚਾਹੀਦੀ।
ਐਵੇਂ ਦੀ ਨਹੀਂ ਕਰਨੀ ਚਾਹੀਦੀ। ਕਿਉਂ, ਕੀ ਕੀ ਲੱਗਦਾ ਵੀ ਹਾਂ ਐਵੇਂ ਦੀ ਸ਼ਰਾਰਤ ਕਿਉਂ ਨਹੀਂ ਕਰਨੀ ਚਾਹੀਦੀ?
ਮੰਮੀ ਪਾਪਾ ਤੋਂ ਗਾਲਾਂ ਪੈਂਦੀ ਹੈ, ਕੁੱਟ ਪੈਂਦੀ ਹੈ।
ਹਾਂ, ਕੁੱਟ ਪੈਂਦੀ ਹੈ ਤੇ ਉਹਨਾਂ ਦਾ ਨਾਮ ਬਦਨਾਮ ਹੁੰਦਾ। ਅੱਛਾ, ਮੰਮੀ ਡੈਡੀ ਲਈ ਕੀ ਕਰੇਗਾ ਵੱਡੇ ਹੋ ਕੇ?
ਨਾਮ ਰੋਸ਼ਨ ਕਰੂੰਗਾ।
ਕਰੇਗਾ? ਕਿਵੇਂ ਕਰੇਗਾ?
ਉਹ ਪੁਲਿਸ ਬਣ ਕੇ ਕਰੂੰਗਾ।
ਪੁਲਿਸ ਬਣ ਜਾਏਗਾ? ਪੁਲਿਸ ਬਣ ਕੇ ਤੂੰ ਇਹ ਤਾਂ ਨਹੀਂ ਹੋਏਗਾ ਵੀ ਹਾਂ ਜਿਵੇਂ ਕਈ ਹੁੰਦਾ ਹੈ ਨਾ ਵੀ ਬਸ ਪੈਸੇ ਦੇ ਜ਼ੋਰ ਤੇ ਸਭ ਕੁਝ ਹੁੰਦਾ ਹੈ ਨਾ?
ਪੈਸੇ ਨੂੰ ਨਹੀਂ।
ਪੈਸੇ ਦੇ ਨਹੀਂ, ਇਮਾਨਦਾਰੀ। ਬਹੁਤ ਵਧੀਆ ਗੱਲ ਹੈ ਨਾ ਵੀ ਬੱਚਾ ਕਹਿ ਰਿਹਾ ਇੱਕ ਇਮਾਨਦਾਰੀ ਦੀ ਗੱਲ ਕਰ ਰਿਹਾ ਹੈ ਨਾ। ਅੱਛਾ, ਤੁਹਾਡੇ ਚੋਂ ਕਿਹੜਾ ਕਿਹੜਾ ਕੀ ਕੀ ਬਣਨਾ ਚਾਹੁੰਦਾ ਵੈਸੇ, ਕੋਈ ਦੱਸੇਗਾ? ਡਾਕਟਰ ਕਿਹੜਾ ਬਣੇਗਾ? ਕਿ ਕਿਹੜਾ ਡਾਕਟਰ ਬਣੇਗਾ? ਡੰਗਰ ਡਾਕਟਰ ਕੀ ਹੈ ਦੂਜੇ ਵਾਲਾ ਡਾਕਟਰ?
ਬੰਦੇ ਵਾਲਾ।
ਹੈ ਬੰਦੇ ਵਾਲਾ। ਟੀਕੇ ਲਾਇਆ ਕਰੇਗਾ? ਦੇਖ ਲੈ ਆਪਣੇ ਯਾਰ ਦੇ ਟੀਕਾ ਨਾ ਲਾ ਦੀ। ਹੈਂ? ਲਾਂਦਾ ਤਾਂ ਨਹੀਂ?
ਜੇ ਕਹੇਗਾ ਤਾਂ ਲਾ ਦੇਂਗੇ ਜੀ।
ਦੱਸ ਬਾਈ।
ਨਾ ਜੀ, ਕਹਿੰਦੇ ਨੀ।
ਕਹਿੰਦੇ ਨਹੀਂ ਕਿਉਂ ਇਹ? ਅੱਛਾ, ਤੇਰੇ ਜੇ ਸੱਟ ਸੋਟਾ ਲੱਗ ਗਈ, ਮਤਲਬ ਪੱਟੀ ਇੱਥੋਂ ਹੀ ਕਰਾਣੀ ਹੈ ਫਿਰ?
ਹਾਂਜੀ।
ਹੈਂ?
ਹਾਂਜੀ।
ਹੋਰ ਕੋਈ ਡਾਕਟਰ ਲੱਭਣਾ ਹੀ ਨਹੀਂ, ਘਰ ਦਾ ਡਾਕਟਰ ਜ਼ਰੂਰੀ ਹੈ ਨਾ?
ਹਾਂਜੀ। ਹਾਂਜੀ।
ਅੱਛਾ, ਤੁਹਾਡਾ ਨਾਮ ਕੀ ਹੈ? ਆਜੋ ਆਜੋ। ਲੈ ਯਾਰ, ਸ਼ਰਮਾਂਦੇ ਬੜੇ ਨੇ ਬੱਚੇ ਯਾਰ, ਮੈਂ ਮੈਂ ਤਾਂ ਪਹਿਲੀ ਵਾਰੀ ਸੁਣੇ। ਆ ਜਾ ਆ ਜਾ, ਕੋਈ ਗੱਲ ਨਹੀਂ। ਕੀ ਨਾਮ ਹੈ?
ਸਹਿਜਲੀ।
ਹੈਂ?
ਸਹਿਜਲੀ।
ਸੇਜਲੀ?
ਸਹਿਜਲੀ ਜੀ।
ਆ ਜਾ ਆ ਜਾ, ਕੋਈ ਗੱਲ ਨਹੀਂ। ਅੱਛਾ, ਮੈਨੂੰ ਯਾਰ ਮੰਨਦੀ? ਦੋਸਤ ਮੰਨਾ? ਦੋਸਤ ਆਪਾਂ ਦੋਸਤ, ਠੀਕ ਹੈ। ਹੁਣ ਆਪਾਂ ਜੋ ਵੀ ਗੱਲ ਕਰਾਂਗੇ ਨਾ, ਆਪਾਂ ਵਧੀਆ ਤਰੀਕੇ ਨਾਲ ਕਰਨੀ ਹੈ, ਠੀਕ ਹੈ? ਵੀ ਹਾਂ ਆਪਾਂ ਦੋਸਤ ਹਾਂ, ਠੀਕ ਹੈ, ਖੁੱਲ੍ਹ ਕੇ। ਅੱਛਾ, ਕੀ ਨਾਮ ਹੈ ਤੇਰਾ?
ਸਹਿਜਲੀ।
ਸਹਿਜਲੀ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਸਰੀ।
ਤੀਸਰੀ 'ਚ। ਇਹ ਐਂ ਕਿਉਂ ਹੋ ਰਹੀ ਹੋ ਐਂ? ਅੱਛਾ, ਇੱਕ ਗੱਲ ਪੁੱਛਾਂ, ਅਮ, ਮੰਮੀ ਡੈਡੀ ਲੜਦੇ ਆ?
ਹਾਂਜੀ।
ਨਹੀਂ ਲੜਦੇ। ਕੁੱਟ ਤੇਰੇ ਪੈਂਦੀ ਹੈ?
ਹਾਂਜੀ।
ਕਿਉਂ? ਇਹ ਚਾਕਲੇਟ ਜ਼ਿਆਦਾ ਖਾਂਦੀ ਹੈ, ਹਨਾ? ਖਾਂਦੀ ਹੈ ਨਾ? ਟੌਫੀ ਤਾਂ ਖਾਂਦੀ ਆ ਹੈਨਾ?
ਰੋਜ਼ ਜੀਬਾਂ
ਤਾਂ ਹੀ ਦੰਦ ਦੰਦ 'ਚ ਕੈਵਿਟੀ ਹੈ। ਹੈਂ? ਅੱਛਾ, ਮੰਮੀ ਡੈਡੀ ਕਦੇ ਐਂ ਹੋਇਆ ਵੀ ਮੰਮੀ ਨੇ ਕਿਹਾ ਹੋਏ ਜ਼ਿਆਦਾ ਚਾਕਲੇਟਾਂ ਨਾ ਖਾਇਆ ਕਰ, ਜ਼ਿਆਦਾ ਟੌਫੀਆਂ ਨਾ ਖਾਇਆ ਕਰ, ਦੰਦ ਸੜ ਜਾਣਗੇ, ਇਹ ਕਿਹਾ ਹੈ? ਅੱਛਾ, ਦਾਦੀ ਕਿਹਦੀ ਹੈ? ਦਾਦੀ ਹੈਗੀ ਕਿਸੇ ਦੀ? ਕਿਹੜਾ ਕਿਹੜਾ ਦਾਦੀ ਤੋਂ ਪੈਸੇ ਮੰਗਦਾ? ਮੰਗਦੇ ਹੋ? ਕਿਹੜਾ ਕਿਹੜਾ ਮੰਗਦਾ? ਅੱਛਾ, ਦਾ ਦਾਦੀ ਦਾ ਪਿਆਰ ਕੀ ਹੁੰਦਾ ਹੈ? ਦਾਦੀ ਜਦੋਂ ਹੈ ਨਾ, ਦਾਦੀ ਨੂੰ ਕੀ ਕਹਿੰਦੇ ਹੋ ਜਾ ਕੇ ਜਦੋਂ ਪੈਸੇ ਚਾਹੀਦੇ ਹੁੰਦੇ ਨੇ?
ਦਾਦੀ।
ਹੈਂ?
ਦਾਦੀ ਜੀ।
ਦਾਦੀ ਕਹਿੰਦੇ ਹੋ ਕਿ ਐਂ ਕਹਿੰਦੇ ਹੋ ਦਾਦੀ ਜੀ ਪੈਸੇ ਦੇ ਦਿਓ? ਹੂੰ?
ਹੈ ਕੀ ਕਹਿੰਦਾ?
ਬੇਬੇ।
ਬੇਬੇ। ਬਹੁਤ ਸੋਹਣੀ ਗੱਲ ਹੈ ਹਨਾ ਵੀ ਬੱਚੇ ਦਾਦੀ ਉਹ- ਅੱਛਾ, ਕਿਹੜਾ ਕਿਹੜਾ ਹੋਰ ਕਿਹੜਾ ਕਿਹੜਾ ਮੰਗਦਾ ਪੈਸੇ? ਹੈ ਤੂੰ ਮੰਗਦਾ? ਅੱਛਾ, ਦਾਦੀ ਤੋਂ ਕਿੰਨੇ ਪੈਸੇ ਲੈਂਦਾ?
ਪੰਜ ਰੁਪਏ।
ਪੰਜ ਰੁਪਏ। ਉਹ ਪੰਜ ਰੁਪਏ ਦਾ ਕਰਦਾ ਕੀ ਹੈ?
ਚੀਜ਼ੀ ਖਾਣਾ।
ਕਿਹੜੀ ਚੀਜ਼ੀ ਖਾਂਦਾ?
ਬਿਸਕੁਟ।
ਬਿਸਕੁਟ, ਟੌਫੀਆਂ ਟੂਫੀਆਂ?
ਕਦੇ ਕਦੇ।
ਅੱਛਾ, ਚੂ ਉਹ ਅਨਾਰਦਾਨਾ ਚੂਰਨ ਵਗੈਰਾ ਖਾਂਦਾ ਹੈ? ਸਾਡੇ ਟਾਈਮ 'ਚ ਉਹਦੇ ਕੀ ਹੁੰਦਾ ਸੀ, ਅਸੀਂ ਇੱਕ ਰੁਪਏ ਦਾ ਅਨਾਰਦਾਨਾ ਚੂਰਨ ਲੈ ਕੇ ਆਉਂਦੇ ਸੀਗੇ ਤੇ ਉਹ ਚੱਟਦੇ ਹੀ ਰਹਿੰਦੇ ਸੀ ਸਾਰਾ ਦਿਨ ਵੀ ਹਾਂ, ਇੰਨਾ ਸਵਾਦ ਲੱਗਦਾ ਸੀ ਸਾਨੂੰ, ਹੈਨਾ। ਅੱਛਾ, ਦਾ- ਦਾਦਾ ਹੈਗਾ? ਦਾਦਾ ਦਾਦਾ ਕਿਤੇ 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 ਗਾਲਾਂ ਪੈਂਦੀਆਂ ਦਾਦੇ ਨੂੰ? ਦਾਦੀ ਤਾਂ ਚੱਲ ਪਿਆਰ ਕਰਦੀ ਹੈ, ਦਾਦਾ ਗਾਲਾਂ ਵੀ ਬੜੇ ਬੜੀਆਂ ਕੱਢਦਾ ਹੈਨਾ। ਠੀਕ ਹੈ। ਪੈਂਦੀਆਂ ਨੇ? ਕਿਉਂ ਪੈਂਦੀਆਂ ਨੇ? ਹੈ ਇੱਧਰ ਆ, ਕਿਉਂ ਪੈਂਦੀਆਂ ਨੇ? ਕਿਹੜਾ ਦੱਸੂਗਾ ਕਿਉਂ ਪੈਂਦੀਆਂ ਨੇ? ਕੋਈ ਦੱਸੂਗਾ ਤੁਹਾਡੇ ਚੋਂ ਕਿਉਂ ਗਾਲਾਂ ਪੈਂਦੀਆਂ ਦਾਦੇ ਨੂੰ? ਦੱਸੇਗਾ ਤੂੰ? ਦੱਸੇਗਾ ਬਈ ਕਿਉਂ ਪੈਂਦੀਆਂ ਗਾਲਾਂ? ਨਾ ਨਾ, ਹੁਣ ਨਹੀਂ ਕੋਈ ਦੱਸਦਾ, ਪਹਿਲਾਂ ਹੱਥ ਤਾਂ ਬੜੇ ਖੜੇ ਕਰਦੇ ਸੀ, ਹੈਨਾ। ਅੱਛਾ, ਦਾਦੀ ਹੈ ਜਦੋਂ, ਹੈਨਾ, ਦਾਦੀ ਮੰਮੀ ਵਾਂਗੂ ਪਿਆਰ ਕਰਦੀ ਹੈ?
ਹਾਂਜੀ।
ਕਿੰਨਾ ਪਿਆਰ ਕਰਦੀ ਹੈ ਦਾਦੀ?
ਬਹੁਤ।
ਬਹੁਤ ਪਿਆਰ ਕਰਦੀ ਹੈ ਦਾਦੀ। ਜਦੋਂ ਬਹਿ ਜਾ, ਕੋਈ ਗੱਲ ਨਹੀਂ, ਜਦੋਂ ਦਾਦੀ ਬਹਿ ਜਾ ਬਹਿ ਜਾ ਬਹਿ ਜਾ। ਅੱਛਾ, ਦਾਦੀ ਜਦੋਂ ਪਿਆਰ ਕਰਦੀ ਹੈ, ਹੈਨਾ, ਆਪਣੇ ਬੱਚੇ ਵਾਂਗ ਸਮਝਦੀ ਹੈ, ਹੈਨਾ, ਦਾਦੀ ਤੈਨੂੰ ਕਿਸ ਕਿਸ ਗੱਲਾਂ ਤੋਂ ਰੋਕਦੀ ਹੈ?
ਵੀ ਸ਼ਰਾਰਤ ਨਹੀਂ ਕਰਨੀ।
ਸ਼ਰਾਰਤ ਨਹੀਂ ਕਰਨੀ। ਕਿਉਂ ਰੋਕਦੀ ਹੈ?
ਵੀ ਫਿਰ ਗਾਲਾਂ ਪੈਂਦੀਆਂ।
ਗਾਲਾਂ ਪੈਂਦੀਆਂ ਤੇ ਦਾਦੀ ਤੋਂ ਜਰ ਨਹੀਂ ਹੁੰਦੀ ਫਿਰ ਗਾਲਾਂ, ਹੈਨਾ, ਵੀ ਜਦੋਂ ਮੇਰੇ ਪੋਤੇ ਨੂੰ ਗਾਲਾਂ ਪੈਣ ਮੇਰੇ ਤੋਂ ਜਰ ਨਹੀਂ ਹੁੰਦੀ।
ਹਾਂਜੀ।
ਅੱਛਾ, ਮੰਮੀ ਡੈਡੀ ਨੂੰ ਪਿਆਰ ਕਰਦਾ? ਕਿੰਨਾ ਕਰਦਾ?
ਬਹੁਤ।
ਬਹੁਤ ਕਰਦਾ। ਕੀ ਜੇ ਤੂੰ ਕੁਝ ਮੰਮੀ ਡੈਡੀ ਲਈ ਕਰਨਾ ਚਾਹੁੰਦਾ, ਕੀ ਕਰੇਂਗਾ?
ਵੱਡਾ ਹੋ ਕੇ ਫੌਜੀ ਬਣਾ।
ਫੌਜੀ? ਤੂੰ ਵੀ ਫੌਜੀ ਬਣਨਾ? ਮੰਮੀ ਡੈਡੀ ਲਈ ਫੌਜੀ ਬਣੇਗਾ। ਅੱਜ ਕੱਲ ਪਤਾ ਕੀ ਹੁੰਦਾ, ਬੱਚੇ ਬਾਹਰ ਜਾ ਰਹੇ ਨੇ। ਕੈਨੇਡਾ ਸੁਣਿਆ ਤੂੰ? ਕੈਨੇਡਾ, ਹਰ ਕੋਈ ਕੈਨੇਡਾ ਜਾਂਦਾ ਹੈ। ਤੂੰ ਤਾਂ ਨਹੀਂ ਜਾਏਂਗਾ ਮੰਮੀ ਡੈਡੀ ਨੂੰ ਛੱਡ ਕੇ ਕੈਨੇਡਾ? ਕੈਨੇਡਾ ਸੁਣਿਆ? ਕਿੰਨੇ ਕਿੰਨੇ ਸੁਣਿਆ ਹੈ? ਤੂੰ ਤੂੰ ਯਾਰ ਤੂੰ ਸਾਰਾ ਕੁਝ ਹੀ ਸੁਣਿਆ, ਇਹ ਇਕੱਲੇ ਇਹ ਸੁਣਦੇ ਹੀ ਨਹੀਂ ਹੈ। ਪਹਿਲਾਂ ਇਹ ਦੱਸ ਹੈ। ਅੱਛਾ, ਕੈਨੇਡਾ ਵਧੀਆ ਕਿ ਪੰਜਾਬ ਵਧੀਆ? ਪੰਜਾਬ।
ਹਾਂਜੀ।
ਕਿਉਂ?
ਖੇਡਣਾ ਮਿਲਦਾ ਜੀ ਇੱਥੇ ਪੰਜਾਬ 'ਚ।
ਹੈਂ? ਪੰਜਾਬ 'ਚ ਆਪਣੇ ਰਹਿੰਦੇ ਆ ਨਾ?
ਹਾਂਜੀ।
ਕੈਨੇਡਾ 'ਚ ਕੌਣ ਰਹਿੰਦੇ ਨੇ?
ਬਾਹਰਲੇ ਦੇਸ਼ ਕੇ ਲੋਕ।
ਬਾਹਰਲੇ ਦੇਸ਼ ਕੇ ਲੋਕ।
ਹਾਂਜੀ।
ਹੈਂ। ਕੀ ਲੱਗਦਾ, ਬਾਹਰਲੇ ਦੇਸ਼ ਕੇ ਲੋਕ ਵਧੀਆ ਹੁੰਦੇ ਨੇ ਕਿ ਪੰਜਾਬੀ ਵਧੀਆ ਹੁੰਦੇ ਨੇ?
ਪੰਜਾਬੀ।
ਊੜਾ ਐੜਾ ਕਿਹਨੂੰ ਕਿਹਨੂੰ ਪਤਾ, ਪਹਿਲਾਂ ਇਹ ਦੱਸੋ। ਚਲੋ ਤੁਸੀਂ ਸਾਰੇ ਬੱਚੇ ਹੋ। ਕਿਹੜਾ ਸੁਣਾਏਗਾ? ਸੁਣਾਏਗਾ ਕਿਹੜਾ ਸੁਣਾਏਗਾ? ਤੁਸੀਂ ਸੁਣਾਓਗੇ ਊੜਾ ਐੜਾ? ਕਿਹੜਾ ਕਿਹੜਾ ਸੁਣਾਏਗਾ? ਆ ਜਾਓ ਫਿਰ ਅੱਗੇ ਆ ਜਾਓ। ਜਿਹੜਾ ਜਿਹੜਾ ਸੁਣਾਏਗਾ ਇੱਥੇ ਆ ਕੇ ਖੜ ਜਾਓ ਲਾਈਨ 'ਚ।
ਨਾਲ ਆ ਜਾਓ, ਨਾਲ ਹੀ ਆ ਜਾਓ। ਚਲੋ ਸੁਣਾਓ, ਊੜਾ ਐੜਾ ਸੁਣਾਓ।
ਚਲੋ।
ਊੜਾ ਊੜਾ, ਐਰਾ ਐੜਾ, ਈੜੀ ਈੜੀ, ਸੱਸਾ ਸੱਸਾ, ਹਾਹਾ ਹਾਹਾ, ਕੱਕਾ ਕੱਕਾ, ਖੱਖਾ ਖੱਖਾ, ਗੰਗਾ ਖੱਗਾ ਅੰਗਾ, ਚੱਚਾ ਚੱਚਾ, ਛੱਛਾ ਛੱਛਾ, ਜੱਜਾ ਜੱਜਾ, ਝੱਜਾ ਝੱਜਾ, ਅੰਗਾ, ਟੈਂਕਾ ਠੱਠਾ, ਡੱਡਾ ਡੱਡਾ, ਟੱਡਾ।
ਹਾਂ, ਇਹ ਗੋਲੂ ਮੋਲੂ ਜਿਹਾ ਇੱਕ ਬੜਾ ਘੈਂਟ ਜਿਹਾ ਬੱਚਾ ਹੈ। ਕੀ ਹਾਲ ਹੈ ਤੇਰਾ? ਹੈਂ, ਕੀ ਹਾਲ ਹੈ? ਕੀ ਹਾਲ ਹੈ? ਵਧੀਆ। ਬੋਲ ਕੇ ਦੱਸਣਾ ਵੀਰੇ।
ਹਾਂ।
ਨਾਮ ਕੀ ਹੈ?
ਰਵਨੀਤ।
ਰਵਨੀਤ, ਕੀ ਬਾਤ ਹੈ। ਅੱਛਾ ਰਮਨੀਤ, ਮੈਂ ਗੱਲ ਕਰਾਂ? ਕਰੀਏ ਆਪਾਂ ਗੱਲ? ਕਰੇਂਗੀ ਮੇਰੇ ਨਾਲ ਗੱਲ?
ਹਾਂਜੀ।
ਹੈਂ? ਹਾਂਜੀ, ਫਿਰ ਜ਼ੋਰ ਦੀ ਬੋਲ ਕਹਿ ਹਾਂਜੀ।
ਹਾਂਜੀ।
ਹਾਂਜੀ। ਅੱਛਾ ਰਮਨੀਤ, ਖੇਡਦੀ ਆ ਪੀਚੋ ਪੂਚੋ ਖੇਡਦੀ ਆ, ਕੁਛ ਹੋਰ ਖੇਡਦੀ ਆ?
ਹਾਂਜੀ।
ਰੋਜ਼ ਖੇਡਦੀ ਆ?
ਹਾਂਜੀ।
ਹੂੰ।
ਹਾਂਜੀ।
ਰਵਨੀਤ ਵੈਸੇ ਕਿਊਟ ਬਹੁਤ ਹੈ, ਹੈਨਾ? ਹੈਨਾ? ਕਿਹਦੀ ਭੈਣ ਹੈ?
ਇਹਦੀ।
ਰਵਨੀਤ ਤੈਨੂੰ ਤੰਗ ਕਰਦਾ ਹੈ? ਅੱਛਾ, ਰਵਨੀਤ ਦਾ ਭਾਈ ਕਿਹੜਾ? ਇੱਧਰ ਆ ਫਿਰ।
ਚਲ ਉਧਰ ਨੂੰ ਜਾ।
ਜੇ ਰਵਨੀਤ ਨੂੰ ਕਿਸੇ ਨੇ ਕੁਛ ਕਿਹਾ ਤੂੰ ਕੁੱਟੇਗਾ? ਹੈ?
ਹਾਂਜੀ।
ਕੁੱਟੇਗਾ? ਰਵਨੀਤ ਕੁੱਟੂਗਾ?
ਹਾਂਜੀ।
ਕਦੇ ਹੋਇਆ ਰਵਨੀਤ ਨੂੰ ਕਿਸੇ ਨੇ ਕੁਛ ਕਿਹਾ ਹੋਵੇ, ਤੂੰ ਕੁੱਟਿਆ ਹੋਵੇ ਫੜ ਕੇ?
ਇਹਨੂੰ ਕੁੱਟੇ ਜੀ, ਇੱਕ ਰਮਨ ਨੂੰ ਕੁੱਟੇ ਵੇ ਜੀ।
ਕਿਉਂ, ਕੀ ਹੋਇਆ ਸੀ?
ਥਪੇੜੇ ਮਾਰ ਕੇ ਜਾ ਰਿਹਾ ਤਾ।
ਥਪੇੜੇ ਮਾਰ ਕੇ ਜਾ ਰਿਹਾ ਸੀ ਰਵਨੀਤ? ਤੇਰੇ ਥਪੇੜੇ ਮਾਰ ਰਿਹਾ ਸੀਗਾ? ਹੈ?
ਹਾਂਜੀ।
ਤੇਰਾ ਭਾਈ ਵਧੀਆ ਨਾ ਫਿਰ, ਹੈ ਨਾ?
ਜੀ।
ਤੈਨੂੰ ਬਚਾਉਂਦਾ ਨਾ? ਤੂੰ ਫਿਰ ਐਵੇਂ ਹੀ ਉਹਨੂੰ ਮੰਮੀ ਤੋਂ ਕੁਟਾਉਂਦੀ ਰਹਿੰਦੀ ਹੈ, ਉਹ ਤੈਨੂੰ ਇੱਥੋਂ ਬਚਾਉਂਦਾ ਆ। ਹੈਂ ਓਏ? ਕਿੰਨਾ ਪਿਆਰ ਹੈ ਭੈਣ ਨਾਲ? ਹੂੰ, ਹੈਗਾ ਪਿਆਰ ਕਿੰਨਾ?
ਬਹੁਤ ਜ਼ਿਆਦੇ,
ਬਹੁਤ ਜ਼ਿਆਦਾ। ਕੈਮਰੇ 'ਚ ਦੱਸ ਯਾਰ।
ਬਹੁਤ ਜ਼ਿਆਦੇ।
ਕਿਹੜਾ ਕਿਹੜਾ ਦੇਖਦਾ ਡਬਲਯੂ ਡਬਲਯੂ ਈ? ਹੈ? ਕਿ ਕਿਹੜੇ ਬੰਦੇ ਨੂੰ ਸਭ ਤੋਂ ਜ਼ਿਆਦਾ ਦੇਖਦੇ ਹੋ?
ਰੋਮਨ ਰੋਮਨ ਰਿੰਗਸ।
ਹੈਂ? ਰੋਮਨ ਰੇਂਸ। ਤੂੰ ਕਿਹੜਾ ਦੇਖਦਾ?
ਉਹ ਵੀਰੇ ਉਸਨੂੰ ਤਾਂ ਜੌਨ ਸੀਨਾ ਨੂੰ।
ਜੌਨ ਸੀਨਾ ਨੂੰ? ਉਹਦਾ ਐਕਸ਼ਨ ਆਂਦਾ ਤੈਨੂੰ?
ਹਾਂ ਵੀਰੇ।
ਤੂੰ ਕਰਕੇ ਦਿਖਾ ਜੌਨ ਸੀਨਾ ਦਾ।
ਇਤਨਾ ਜੇ ਕਰਦਾ ਰਿਹਾ ਜਦ ਵੀਰੇ ਉਹ
ਇੱਧਰ ਦਿਖਾ ਕੈਮਰੇ 'ਚ, ਇੱਧਰ ਆ, ਇੱਧਰ ਇੱਧਰ ਕਰਕੇ ਦਿਖਾ। ਹਾਂ,
ਜਦ ਬੰਦਾ ਗਿਰ ਜਾ ਵੀਰੇ, ਘੁੱਗੀ ਨੀਚੇ ਗਿਰਦਾ, ਇਸ ਤਰ੍ਹਾਂ ਤੱਕਣ ਲੱਗ ਜਾ।
ਜੌਨ ਸੀਨਾ।
ਮੇਰੇ ਬਟਾਇਆ ਪਾਇਆ ਵਾ ਵੀਰੇ ਇਸਨੇ।
ਹਾਂ।
ਇੱਕ ਡੋਲੇ ਤੇ ਪਾਇਆ।
ਆਪਣੇ ਕਬੱਡੀ ਵਾਲਾ ਪਲੇਅਰ ਪਤਾ ਕਿਸੇ ਨੂੰ ਕੋਈ? ਹਾਂ,
ਕਬੱਡੀ ਵਾਲਾ, ਕਬੱਡੀ।
ਨਹੀਂ ਪਤਾ। ਰੋਮਨ ਰੇਂਜ ਕਿਹਨੂੰ ਕਿਹਨੂੰ ਪਤਾ?
ਸਾਨੂੰ ਅੰਡਰਟੇਕਰ ਵਧੀਆ। ਅੰਡਰਟੇਕਰ ਵੀ ਪਤਾ।
ਅੰਡਰਟੇਕਰ ਵੀ ਪਤਾ। ਯਾਰ, ਇਹ ਤਾਂ ਗਲਤ ਗੱਲ ਹੈ ਨਾ, ਤੁਹਾਨੂੰ ਪੰਜਾਬੀ ਬੰਦਾ ਕੋਈ ਨਹੀਂ ਪਤਾ ਹੈ, ਤੁਹਾਨੂੰ ਸਾਰੇ ਬਾਹਰ ਦੇ ਵਾਲੇ ਬੰਦੇ ਪਤਾ।
ਗ੍ਰੇਟ ਖਲੀ, ਗ੍ਰੇਟ ਖਲੀ।
ਅੰਡਰਟੇਕਰ।
ਕ੍ਰਿਕਟ ਕਿਹੜਾ ਕਿਹੜਾ ਦੇਖਦਾ?
ਹਾਂਜੀ।
ਕਦੇ ਕਦੇ।
ਦੇਖਦੇ।
ਕਿਹੜਾ ਬੰਦਾ ਸਭ ਤੋਂ ਵਧੀਆ ਲੱਗਦਾ?
ਵਿਰਾਟ ਕੋਹਲੀ।
ਵਿਰਾਟ ਕੋਹਲੀ। ਵਿਰਾਟ ਕੋਹਲੀ।
ਕਿਉਂ ਵਧੀਆ ਲੱਗਦਾ?
ਛੱਕੇ ਮਾਰਦਾ।
ਅੱਛਾ, ਹਰਭਜਨ ਸਿੰਘ ਕਿੰਨੇ ਕਿੰਨੇ ਦੇਖਿਆ?
ਸਾਨੂੰ ਦੇਖਿਆ, ਸਾਨੂੰ ਦੇਖਿਆ ਜੂੜੇ ਵਾਲਾ।
ਹਾਂ, ਜੁੜੇ ਵਾਲਾ ਬੋਲਿੰਗ ਕਰਦਾ ਸੀ ਜਿਹੜਾ ਹੈ, ਤੇ ਉਹਦੀ ਬੋਲਿੰਗ ਕੀ ਕਿਵੇਂ ਦੀ ਹੁੰਦੀ ਸੀ?
ਵਧੀਆ।
ਵਧੀਆ ਹੁੰਦੀ। ਅੱਛਾ, ਹਰਭਜਨ ਸਿੰਘ ਤੁਹਾਡੀ ਵੀਡੀਓ ਦੇਖ ਰਿਹਾ, ਕੀ ਕਹੋਗੇ ਫਿਰ ਉਹਨਾਂ ਨੂੰ? ਦੱਸੋ। ਅੱਛਾ, ਤੁਸੀਂ ਕੀ ਜਾਣਦੇ ਹੋ, ਤੁਹਾਡੀ ਵੀਡੀਓ ਕਿਹਦੇ ਕਿਹੜਾ ਬੰਦਾ ਦੇਖੇ, ਦੱਸੋ। ਤੁਸੀਂ ਸਾਰਿਆਂ ਦੀ ਫ- ਫਿਲਮਾਂ ਦੇਖਦੇ ਹੋ ਨਾ?
ਸਾਰਾ ਦੇਖੇ, ਸਾਰੇ।
ਕਿਹਦੀ?
ਮੁੰਬਈ ਤੱਕ ਪਹੁੰਚੇ।
ਹੈ?
ਮੁੰਬਈ ਤੱਕ ਜੀ, ਮੁੰਬਈ ਤੱਕ।
ਗੁਰਦੁਆਰੇ ਜਾਣਾ?
ਹਾਂਜੀ।
ਪੱਗ ਬੰਨ ਕੇ ਆਉਣਾ?
ਹਾਂਜੀ।
ਸੇਵਾ ਕਰਾਈ ਹੈ?
ਹਾਂਜੀ।
ਕਿਸ ਚੀਜ਼ ਦੀ ਕਰਾਨਾ? ਲੰਗਰ ਚ ਕਰਾਨਾ ਹੈ, ਹੈਨਾ, ਕਿ ਅ, ਗੁਰੂ ਘਰ ਜਾ ਕੇ ਸੇਵਾ ਦੂਜੀ ਕਰਾਨਾ, ਝਾੜੂ ਵਗੈਰਾ ਦੀ?
ਝਾੜੂ ਵਗੈਰਾ ਦੀ।
ਝਾੜੂ ਵਗੈਰਾ। ਅੱਛਾ ਗੁਰਜੀਤ, ਜਦੋਂ ਹੈ ਨਾ ਵੀ ਨਗਰ ਕੀਰਤਨ ਹੁੰਦਾ ਹੈ ਨਾ, ਕੀ ਸਿੱਖਦੇ ਹੋ ਨਗਰ ਕੀਰਤਨ ਤੋਂ ਜਾਂ ਫਿਰ ਕੀ ਸਿੱਖਣ ਨੂੰ ਮਿਲਦਾ?
ਗੱਤਕਾ ਖੇਡਣਾ, ਗੱਤਕਾ ਖੇਡਣਾ।
ਗੱਤਕਾ। ਅੱਛਾ, ਕਦੇ ਤੁਹਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀ ਹੈ ਨਾ ਵੀ ਵਾਲ ਰੱਖ ਲਓ, ਜੂੜਾ ਕਰੋ?
ਹਾਂਜੀ।
ਹੈ?
ਹਾਂਜੀ।
ਕਿਹਨੇ ਕਿਹਾ?
ਬਾਬਾ ਜੀ।
ਬਾਬਾ ਜੀ ਨੇ ਕਿਹਾ?
ਹਾਂਜੀ।
ਅੱਛਾ, ਜੇ ਬਾਬਾ ਜੀ ਤੋਂ ਕੁਝ ਮੰਗਣਾ ਹੋਵੇ ਗੁਰਜੀਤ, ਕੀ ਮੰਗੇਗਾ?
ਸਭ ਦੀ ਦੁਆ।
ਦੁਆ।
ਸਾਰੇ ਸਾਰੇ ਠੀਕ ਰਹਿਣ ਅਤੇ ਮੈਂ ਆਪਣੀ ਮੰਮੀ ਡੈਡੀ ਦੀ ਕੀ ਕਹਾਂ ਨੂੰ
ਮੰਮੀ ਡੈਡੀ ਦੀ
ਕਦਰ ਕਰਨੇ ਨੂੰ।
ਕਦਰ ਕਰਾਂ।
ਹਾਂਜੀ।
ਕੀ ਨਾਮ ਹੈ ਤੇਰਾ?
ਆਰਿਫ।
ਆਰਿਫ। ਆਰਿਫ, ਆਪਾਂ ਦੋਸਤ ਬਣ ਜਾਈਏ? ਕਿੰਨੇ ਮਿੰਟ ਲਈ? ਮਿੰਟ ਲਈ ਬਣੀ ਹੈ ਕਿ ਸਾਲਾਂ ਲਈ ਬਣੀ ਹੈ?
ਸਾਲਾਂ ਲਈ।
ਸਾਲਾਂ ਲਈ। ਦੋਸਤੀ ਗੂੜ੍ਹੀ ਪਾਏਗਾ? ਅੱਛਾ ਆਰਿਫ, ਇੱਕ ਹੋਰ ਚੀਜ਼ ਪੁੱਛਾਂ ਪੁੱਛਾਂ ਤੇਰੇ ਤੋਂ? ਆਰਿਫ, ਵੱਡੇ ਹੋ ਕੇ ਗਾਇਕ ਬਣੇਗਾ ਕਿ ਕੁਛ ਇਹੋ ਜਿਹੀ ਚੀਜ਼ ਬਣਨਾ ਚਾਹੁੰਦਾ? ਕੀ ਬਣਨਾ ਚਾਹੁੰਦਾ ਵੈਸੇ ਤੂੰ ਵੱਡੇ ਹੋ ਕੇ? ਚੱਲ।
ਫੌਜੀ।
ਫੌਜੀ? ਯਾਰ, ਸਾਰੇ ਫੌਜੀ ਕਿਉਂ ਬਣਨਾ ਚਾਹੁੰਦੇ ਹੋ?
ਫੌਜੀ ਮੈਂ ਪੈਸੇ ਜ਼ਿਆਦਾ ਮਿਲਣੇ ਪੈਸੇ।
ਕੌਣ ਕੌਣ ਫੌਜੀ ਹੈ ਤੁਹਾਡਾ ਆਰਿਫ? ਕਦੇ ਦੇਖਿਆ ਫੌਜੀ?
ਹਾਂਜੀ।
ਹੈ?
ਹਾਂਜੀ।
ਫੌਜੀਆਂ ਦਾ ਕੰਮ ਕੀ ਹੁੰਦਾ ਹੈਨਾ? ਆਓ, ਛੁੱਟੀ ਹੋਈ ਸੀ, ਬਾਪੂ ਜੀ ਮਿਲ ਗਏ ਨੇ, ਬਾਪੂ ਜੀ ਨਾਲ ਗੱਲਬਾਤ ਕਰਨੇ ਆ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਸ਼ੁਕਰ ਹੈ ਜੀ।
ਸ਼ੁਕਰ ਹੈ।
ਹਾਂਜੀ ਹਾਂ।
ਮਾਲਕ ਦਾ।
ਮਾਲਕ ਦਾ ਜੀ।
ਚੜ੍ਹਦੀ ਕਲਾ ਚ।
ਚੜ੍ਹਦੀ ਕਲਾ ਜੀ।
ਅੱਛਾ ਬਾਪੂ ਜੀ, ਮੈਂ ਇੱਕ ਗੱਲ ਪੁੱਛਾਂ, ਤੁਸੀਂ ਸਕੂਲ ਆਏ ਸੀ, ਕਿਹਨੂੰ ਲੈਣ ਆਏ ਸੀ?
ਮੈਂ ਰਮਨੀਤ ਕੌਰ ਨੂੰ ਲੈਣ ਆਇਆ ਸੀ, ਬੱਚਿਆਂ ਨੂੰ ਲੈ ਕੇ ਜਾਣਾ ਜੀ, ਲੈ ਕੇ ਛੱਡ ਛੱਡ ਕੇ ਜਾਣਾ ਉਹਨੂੰ।
ਛੱਡ ਕੇ ਜਾਂਦੇ ਹੋ?
ਹਾਂਜੀ।
ਤੁਹਾਡੀ ਪੋਤੀ ਆ?
ਹਾਂਜੀ, ਪੋਤੀ ਹੈ ਜੀ।
ਪੋਤੀ ਆ।
ਹਾਂਜੀ।
ਪੋਤੀ ਨਾਲ ਕਿੰਨਾ ਪਿਆਰ ਹੈ?
ਬਹੁਤ ਜ਼ਿਆਦਾ ਜੀ।
ਹੈਂ?
ਬਹੁਤ ਜ਼ਿਆਦਾ ਜੀ।
ਅੱਛਾ, ਪੋਤੀ ਲਈ ਕੀ ਅ, ਤੁਸੀਂ ਹੈ ਨਾ ਵੀ ਕੀ ਸੋਚਦੇ ਹੋ ਵੀ ਮੇਰੀ ਪੋਤੀ ਵੱਡੇ ਹੋ ਕੇ ਕੀ ਬਣੇ?
ਅਸੀਂ ਤਾਂ ਬ- ਸੋਚਦੇ ਵੀ ਹਾਂ ਪੜ੍ਹਾਈ ਕਰਕੇ ਕਿਤੇ ਮੁਲਾਜ਼ਮ ਲੱਗੇ ਜੀ, ਕੋਈ ਕੰਮ ਕਰੇ, ਇਹੀ ਸੋਚਣਾ ਜੀ।
ਹੂੰ। ਇਹੀ ਸੋਚਦੇ।
ਹਾਂਜੀ।
ਬਾਪੂ ਜੀ, ਆਪਣਾ ਟਾਈਮ ਤੁਸੀਂ ਦੇਖਿਆ, ਕਿਵੇਂ ਦਾ ਸੀਗਾ ਆਪਣਾ ਟਾਈਮ?
ਹੁਣ ਸਾਡਾ ਗਰੀਬ ਬਹੁਤ ਹੀ ਗਰੀਬੀ ਦਾ ਟਾਈਮ ਸੀਗਾ ਜੀ।
ਹੂੰ।
ਤੇ ਹੁਣ ਜਣੀ ਬੱਚਿਆਂ ਨੂੰ ਆਪਣਾ ਪੜ੍ਹਾਈ ਤੇ ਲਾਇਆ ਹੋਇਆ, ਦੇਖੋ ਕੀ ਕੋਈ ਕਰਦੇ ਆ।
ਕੀ ਕਰਦੇ?
ਹਾਂਜੀ।
ਆਸਾਂ ਬੱਚਿਆਂ ਤੋਂ ਹੁੰਦੀਆਂ।
ਹਾਂਜੀ, ਹਾਂ, ਆਸਾਂ ਬੱਚਿਆਂ ਦੀ।
ਕਹਿੰਦੇ ਬੱਚੇ ਜਿਹੜੇ ਹੁੰਦੇ ਆ ਨਾ, ਉਹ ਮਨ ਦੇ ਸੱਚੇ ਹੁੰਦੇ ਨੇ।
ਸੱਚੇ ਹੁੰਦੇ ਆ ਜੀ, ਬਿਲਕੁਲ, ਹਾਂ, ਮਨ ਦੇ ਸੱਚੇ।
ਬਾਪੂ ਜੀ, ਮੈਂ ਨਾ ਇੱਕ ਕੁੜੀ ਤੋਂ, ਛੋਟੀ ਕੁੜੀ ਤੋਂ ਇੱਕ ਚੀਜ਼ ਪੁੱਛੀ। ਮੈਂ ਪੁੱਛੀ ਵੀ ਤੂੰ ਕੀ ਮੰਗਦੀ ਆ? ਉਹ ਕਹਿੰਦੀ ਮੈਂ ਵੀਰਾ ਮੰਗਦੀ ਆ। ਆਪਾਂ ਬੱਚੇ ਨੂੰ ਇਹ ਕਿਉਂ ਸਿਖਾਉਂਦੇ ਆ ਵੀ ਤੂੰ ਕੁਛ ਜੇ ਗੁਰੂ ਘਰ ਜਾ ਕੇ ਮੰਗਣਾ ਨਾ, ਤੂੰ ਇਹ ਮੰਗਣਾ ਹੈ ਵੀ ਹਾਂ ਮੇਰਾ ਭਰਾ ਹੀ ਹੋਵੇ। ਉਹ ਇਹ ਕਿਉਂ ਨਹੀਂ ਮੰਗਦੇ ਵੀ ਮੇਰੀ ਇੱਕ ਭੈਣ ਹੋਵੇ?
ਹਾਂ, ਇਹ ਤਾਂ ਸੋਚ ਹੁੰਦੀ ਹੈ ਜੀ ਆਪਣੀ ਆਪਣੀ।
ਹੂੰ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਬਾਪੂ ਜੀ ਇਸ ਸੋਚ ਨੂੰ?
ਸੋਚ ਤਾਂ ਇਹ ਜੀ, ਹੁਣ ਬੱਚੀਆਂ ਜਿਹੜੀਆਂ ਬੱਚੀਆਂ ਮੁੰਡੇ ਇਹ ਸਾਰੇ ਇੱਕੋ ਸਾਰ ਚੱਲਦੇ ਆ ਜੀ, ਹੁਣ ਤਾਂ ਬਰਾਬਰ ਦੇ ਚੱਲ ਰਿਹਾ।
ਆਓ ਫਿਰ ਗੱਲਬਾਤ ਕਰਾਉਂਦੇ ਆ ਬਾਪੂ ਜੀ ਨਾਲ। ਇੱਥੇ ਬਾਪੂ ਜੀ ਖੜੇ ਹੋਏ ਨੇ, ਕਹਿੰਦਾ ਜੀ ਯਾਰ ਦੋਸਤ ਖੜੇ ਨੇ ਪੁਰਾਣੇ, ਹੈਨਾ ਬਾਪੂ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਪੂ ਜੀ, ਤੁਹਾਡਾ ਕੀ ਨਾਮ ਹੈ ਸਭ ਤੋਂ ਪਹਿਲਾਂ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ।
ਹਾਂਜੀ।
ਬਾਪੂ ਜੀ, ਖੁੰਡੀਆਂ ਮੁੱਛਾਂ ਰੱਖੀਆਂ ਹੋਈਆਂ ਸੀ ਆਪਣੇ ਟਾਈਮ ਤੇ, ਹੈਨਾ?
ਹਾਂਜੀ ਹਾਂ, ਟਾਈਮ ਤਾਂ ਜੀ, ਹਾਂ, ਉਹਦੇ ਸਮੇਂ ਨਾਲ ਕੁੰਡੀਆਂ ਸੀ।
ਸਮਾਂ ਸਮਾਂ ਹੁੰਦਾ ਵੀਰੇ, ਸਮਾਂ ਬਲਵਾਨ ਹੈ ਜੀ।
ਹਾਂ,
ਬਾਪੂ ਜੀ, ਇੱਕ ਗੱਲ ਪੁੱਛਾਂ, ਇਹ ਐਨਕਾਂ ਕਿਉਂ ਲਾਈਆਂ ਨੇ?
ਇਹ ਐਨਕਾਂ ਸ਼ਹਿਰ ਚੱਲਿਆ ਸੀਗਾ ਮੈਂ ਤਾਂ ਲਾਈਆਂ ਜੀ, ਵੀ ਭੁੰਡੀ ਭਾਂਡੀ ਨਾ ਪਵੇ, ਵੀ ਭੁੰਡੀ ਭਾਂਡੀ ਨਾ ਪਏ ਜੀ।
ਸ਼ਹਿਰ ਹੈ? ਮੈਂ ਕਿਹਾ ਬਾਪੂ ਜੀ ਨੂੰ ਕਿਤੇ ਸ਼ੌਂਕ ਆ, ਸ਼ਹਿਰ ਚੱਲੇ ਆ ਵੀ ਐਨਕਾਂ ਲਾ ਕੇ ਤਾਂ ਜਾਈਏ।
ਨਹੀਂ, ਸ਼ਹਿਰ ਜਾਂਦੇ ਵੇ ਵੈਸੇ ਹੀ ਲਾਉਂਦੇ ਹਾਂ ਅਸੀਂ।
ਬਾਪੂ ਜੀ, ਮੈਂ ਇੱਕ ਗੱਲ ਦੇਖਿਆ ਵੀ ਪਿੰਡਾਂ 'ਚ ਮੈਂ ਜਦੋਂ ਜਾਂਦਾ ਨਾ, ਮੈਨੂੰ ਲੋਕ ਬਹੁਤ ਹੱਸ ਕੇ ਮਿਲਦੇ ਨੇ।
ਹੱਸਣਾ ਤਾਂ ਬਹੁਤ ਵਧੀਆ ਗੱਲ ਆ ਜੀ।
ਹੂੰ।
ਹੱਸ ਹੱਸ
ਹੱਸਣ ਨਾਲ ਤਾਂ ਜੀ ਬਿਮਾਰੀ ਨਹੀਂ ਲੱਗਦੀ ਵੀਰੇ, ਹੱਸਣਾ ਤਾਂ ਬੰਦਾ ਪਰਮਾਤਮਾ ਦੇ ਹਸਾਈ ਤੋਂ ਹੀ ਹੱਸਦਾ ਨਾ।
ਹੂੰ।
ਜੇ ਪਰਮਾਤਮਾ ਬੰਦੇ ਨੂੰ ਖੁਸ਼ ਰੱਖਿਆ ਹੋਇਆ ਬੰਦੇ ਨੂੰ, ਉਹੀ ਹੈ ਨਾ ਜੀ।
ਨੱਚਣ ਕੁੱਦਣ।
ਮਨ ਕਾ ਚਾਉ, ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਆ, ਨੱਚਣ ਕੁੱਦਣ ਮਨ ਮਨ ਕਾ ਚਾਉ।
ਅੱਛਾ।
ਤੇ ਅੱਜ ਕੱਲ੍ਹ ਇਹ ਚੀਜ਼ਾਂ ਦਾ ਗਾਇਬ ਹੁੰਦੀਆਂ ਜਾ ਰਹੀਆਂ ਨਾ, ਨੱਚਣਾ ਕੁੱਦਣਾ, ਜਿਹੜੇ ਮੋਬਾਇਲ ਮੁੱਖ ਰਹਿ ਗਿਆ, ਜਿਹੜੇ ਰਿਸ਼ਤੇ ਨਾਤੇ ਆ ਨਾ,
ਅੱਜ ਕੱਲ੍ਹ ਦਾ ਮੋਬਾਇਲ ਮੁੱਖ ਰਹਿ ਗਿਆ ਜੀ।
ਹੂੰ।
ਇਹ ਵਾਂਗ ਵਪਾਰਾਂ ਚੱਲ ਪਿਆ ਕੰਮ ਬਸ, ਹੋਰ ਕੁਝ ਨਹੀਂ।
ਅੱਛਾ।
ਬਸ ਕੋਈ ਵੀ ਕੰਮ ਆ ਮਤਲਬ ਕਰਨਾ, ਉਹ ਬਿਜ਼ਨਸ ਪੁਆਇੰਟ ਆਫ View ਨਾਲ ਕਰਦੇ ਆ ਬਸ।
ਮੋਬਾਇਲ ਮੋਬਾਇਲ ਨੇ ਵੀਰੇ ਸਾਰੇ ਪਿਆਰ ਤੋੜਤੇ ਮੋਬਾਇਲ ਨੇ, ਠੀਕ ਨੀ?
ਮੈਨੂੰ ਲੱਗਦਾ ਹੈ ਉਹ ਪਿਆਰ ਵੀ ਤੋੜਤੇ ਜਿਹੜੇ ਕਦੇ ਬਣਨੇ ਸੀਗੇ।
ਹਾਂਜੀ ਹਾਂਜੀ ਹਾਂ, ਸਭ ਤੋੜਤੇ ਜੀ। ਹੁਣ ਬੱਚਿਆਂ ਨੂੰ ਕੋਈ ਦਾਦੇ ਨਾਲ ਨਾਲ ਪਿਆਰ ਨਹੀਂ ਹੈ, ਦਾਦੀ ਨਾਲ ਪਿਆਰ ਨਹੀਂ, ਸਿਰਫ ਮੋਬਾਇਲ ਤੱਕ ਮਤਲਬ, ਉਹਨੂੰ ਮੋਬਾਇਲ ਲੈ ਲਿਆ ਖੇਲੀ ਜਾਊਗਾ
ਹੂੰ।
ਪੈਸਿਆਂ ਨਾਲ ਪਿਆਰ ਹੋ ਗਿਆ ਬੰਦਿਆਂ ਦਾ, ਪੈਸਿਆਂ ਨਾਲ ਪਿਆਰ ਹੋ ਗਿਆ ਬਾਈ।
ਬਸ ਬਸ ਪੈਸੇ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਪੈਸਿਆਂ ਨਾਲ।
ਹਾਂ, ਪੈਸਾ ਪੈਸਾ ਮੁੱਖ ਆ ਜੀ, ਪੈਸਾ ਮੁੱਖ ਆ ਜੀ, ਪੈਸਾ।
ਹਾਂ,
ਅੱਛਾ, ਵੈਸੇ ਅਸਲ ਦਾਦੇ ਹੈ ਨਾ, ਦਾਦੇ ਦਾ ਰਿਸ਼ਤਾ ਕੀ ਹੁੰਦਾ ਪੋਤੇ ਨਾਲ?
ਪੋਤੇ ਨਾਲ ਰਿਸ਼ਤਾ ਤਾਂ ਹੁਣ ਇਹ ਹੁੰਦਾ ਜੀ, ਪੋਤੇ ਦਾ।
ਜਿਤਨਾ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਰਿਸ਼ਤਾ ਤਾਂ ਉਹ ਹੁੰਦਾ, ਜਿਵੇਂ ਅਗਲੇ ਨੂੰ ਵਿਆਜ ਪਹਿਲਾਂ ਦਿਖਦਾ, ਮੂਲ ਅਜੇ ਬਾਅਦ ਚ ਦਿਖਦਾ, ਪਰ ਉਹ ਹੁਣ ਉਹ ਗੱਲਬਾਤ ਹੈ ਨਹੀਂ ਨਾ।
ਬਾਪੂ ਜੀ, ਹਰ ਬੰਦਾ ਬਾਹਰ ਜਾਣ ਦੀ ਕਿਉਂ ਸੋਚਦਾ?
ਬਾਹਰ ਤਾਂ ਵੀਰੇ ਐਂ ਆ ਵੀ ਉਹਨਾਂ ਨੂੰ ਐਂ ਹੁੰਦਾ ਵੀ ਕਈ ਵਾਰੀ ਖਾਨੀ ਕਿੰਨਾ ਕੁ ਕੁਛ ਉੱਥੋਂ ਅਸੀਂ ਲਿਆਵਾਂਗੇ, ਪਰ ਜਿਹੜਾ ਬੱਚਾ ਉਰੇ ਘਰੇ ਨਹੀਂ ਕੰਮ ਕਰਦਾ, ਉਹ ਬਾਹਰ ਜਾ ਕੇ ਕੀ ਕਰੇਗਾ? ਠੀਕ ਹੈ ਨਾ? ਹੁਣ ਸਾਡੇ ਵੀ ਬੱਚੇ ਗਏ ਹੋਏ ਆ ਜੀ ਬਾਹਰ, ਦੋ ਹੀ ਗਏ ਹੋਏ ਆ। ਅਸੀਂ ਤਾਂ ਪੂਰੇ ਕੁੱਟ ਕੇ ਭੇਜੇ ਹੋਏ ਆ, ਉਰੇ ਟਮਾਟਰਾਂ 'ਚ ਸਪਰੇਅ ਕਰਾ, ਖੇਤਾਂ 'ਚ ਰੇਹ ਪਵਾ, ਠੀਕ ਹੈ ਨਾ ਜੀ?
ਬਾਪੂ ਜੀ, ਇੱਕ ਗੱਲ ਪੁੱਛਾਂ, ਜਦੋਂ ਆਪਣਾ ਮੁੰਡਾ ਬਾਹਰ ਤੋਰਿਆ ਸੀ,
ਹਾਂਜੀ,
ਉਹਦੀ ਫਿਕਰ ਕਿੰਨੀ ਹੁੰਦੀ ਹੈ, ਹਨਾ? ਮਾਂ ਕਿੰਨੀ ਫਿਕਰ ਕਰਦੀ ਹੋਏਗੀ ਵੀ ਬਗਾਨੇ ਮੁਲਕ 'ਚ ਆਪਣਾ ਮੁੰਡਾ ਤੋਰਦੇ ਆ, ਹਨਾ? ਇਹ ਨਹੀਂ ਪਤਾ ਵੀ ਕਦੋਂ ਉੱਥੇ ਕੀ ਹੁੰਦਾ।
ਨਹੀਂ, ਉੱਥੇ ਆਏ ਆ ਵੀਰੇ, ਫਿਰ ਹੁਣ ਉਰੇ ਸਰਕਾਰਾਂ ਦਾ ਬੁਰਾ ਹਾਲ ਹੈ ਨਾ। ਸਰਕਾਰਾਂ ਹੁਣ ਬੱਚੇ ਪੜ੍ਹ ਲਏ, ਉਹ ਕੋਈ ਜ਼ਿਆਦਾ ਕੰਮ ਹੋਰ ਕੋਈ ਇਹਨੂੰ ਪਸੰਦ ਨਹੀਂ ਕਰਦੇ ਨਾ ਸਾਡੇ ਵਾਲੇ ਖੇਤੀ ਵਾਲੇ ਕੰਮਾਂ ਨੂੰ। ਅਸੀਂ ਆਪਣੀ ਉਮਰ 'ਚ ਤਾਂ ਬਥੇਰਾ ਜੋ ਹੈਗਾ ਕਰਦੇ ਰਹੇ ਜੀ ਹੁਣ ਤੱਕ। ਅਸੀਂ ਤਾਂ ਹੁਣ ਵੀ ਪੰਪ ਚੱਕ ਲੈਂਦੇ ਹਾਂ ਭਈਏ ਨਾਲ।
ਕਹਿੰਦੇ ਬਾਪੂ ਨੂੰ ਜ਼ਿਆਦਾ ਹੌਸਲਾ ਹੁੰਦਾ ਹੈ ਨਾ, ਬੇਬੇ ਤੋਂ ਨਹੀਂ ਹੁੰਦਾ। ਬੇਬੇ ਨੂੰ ਪੁੱਤ ਦਾ ਮੂੰਹ ਚਾਹੀਦਾ ਹੀ ਚਾਹੀਦਾ ਹੁੰਦਾ ਵੀ ਮੇਰੇ ਸਾਹਮਣੇ ਹੋਵੇ।
ਉਹੀ ਹੈ ਜੀ, ਦੇਖੋ ਪਤਾ ਕੀ ਹੈ ਜੀ, ਬੱਚਾ ਜਾ ਕੇ ਉੱਥੇ ਸਹੀ ਰਹੇ, ਸੈੱਟ ਰਹੇ, ਬੱਚੇ ਨੂੰ ਮਾਂ ਬਾਪ ਅਕਲ ਵਧੀਆ ਦੇ ਕੇ ਭੇਜੇ ਨਾ, ਤਾਂ ਫਿਰ ਮਾਂ ਬਾਪ ਦਾ ਵੀ ਮਨ ਖੁਸ਼ ਹੀ ਹੈ ਜੀ। ਹੁਣ ਜੇ ਜਾ ਕੇ ਬੱਚੇ ਨੇ ਉੱਥੇ ਗਲਤ ਸੰਗਤ ਕਰਨੀ, ਗਲਤ ਕੰਮ ਕਰਨੇ, ਫਿਰ ਤਾਂ ਹੋਰ ਵੀ ਜ਼ਿਆਦਾ ਦੁਖੀ ਹੈ ਜੀ। ਬਹੁਤ ਔ- ਔਖੇ ਹੋ ਕੇ ਵੇਚਣਾ ਪੈਂਦਾ, ਕੋਈ ਜ਼ਮੀਨ ਗਹਿਣੇ ਕਰਦਾ, ਕੋਈ ਵੇਚਦਾ, ਕੋਈ ਲੋਨ ਕਰਾਉਂਦਾ ਕਿਸ਼ਤਾਂ ਕਰਕੇ, ਠੀਕ।
ਬਾਪੂ ਜੀ, ਕਿੰਨੇ ਸਾਲ ਹੋ ਗਏ ਬੱਚ- ਬੱਚੇ ਭੇਜੇ ਨੂੰ?
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ। ਪੰਜ ਸਾਲ ਆਪਣੇ ਬੱਚੇ ਨੂੰ ਹੈ ਨਾ ਵੀ ਅੱਖ- ਆਪਣੀ ਅੱਖਾਂ ਮੂਹਰੇ ਨਹੀਂ ਦੇਖਿਆ ਇੱਥੇ, ਹੈ ਨਾ, ਪੰਜਾਬ 'ਚ ਤੇ ਜਦ-
ਕੀ ਕਰੀਏ ਉਰੇ ਫਿਰ ਜੋ ਵੀ ਹੈ ਉਰੇ ਹਾਲਾਤ ਦੇਖ ਕੇ ਉਸ ਹਿਸਾਬ ਨਾਲ ਕਹਿੰਦੇ ਆ ਵੀ ਉੱਥੇ ਠੀਕ ਆ, ਵਧੀਆ ਹੈ। ਹਾਂਜੀ, ਵਧੀਆ ਆਪਣਾ ਪੈਸਾ ਪੂਸਾ ਸੋਹਣਾ ਬਣਾਈ ਜਾਂਦੇ ਆ, ਆਪਣਾ ਖਰਚਾ ਤੋਰੀ ਜਾਂਦੇ ਆ, ਸਾਡਾ ਵੀ ਤੋਰੀ ਜਾਂਦੇ।
ਸੋ ਇਹ ਸੀ ਪਿੰਡ ਕਰਤਾਰਪੁਰ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।